ਪੰਜਾਬ ਦੇ ਲੋਕ ਸਭਾ ਗਰਦਾਸਪੁਰ ਦੇ ਲੋਕ ਕਿਉਂਕਿ ਆ ਪੁਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ ਇਹਨਾਂ ਨੂੰ ਤਸੱਲੀ ਨਾ ਦੇਖ ਲਿਆ ਇਹਨਾਂ ਦੀਆਂ ਗੁਟਕਾ ਸਾਹਿਬ ਹੱਥ ਚ ਫੜ ਕੇ ਸੋਵਾਂ ਖਾਣੀਆਂ ਉਸ ਤੋਂ ਬਾਅਦ ਉਹਨਾਂ ਗੱਲਾਂ ਤੇ ਪੂਰੇ ਦੇ ਉਤਰਨਾ ਅੱਜ ਤੁਹਾਡੇ ਆਪਜੀ ਦੇ ਸਾਰੇ ਸਾਹਮਣੇ ਮੈਂ ਦੋਵਾਂ ਸਾਲਾਂ ਦੇ ਕੀਤੇ ਹੋਏ ਕੰਮ ਜੜੇ ਗਿਣਾ ਕੇ ਦੱਸੇ ਹੱਲੇ ਕੁਝ ਗਣਾਏ ਕੁਝ ਰਹਿੰਦੇ ਨੇ ਇਹ ਕੀ ਲੈ ਕੇ ਜਾਣਗੇ ਲੋਕ ਕੀ ਜੀਤਾ ਮੰਨ ਸੀਐਲਪੀ ਲੀਡਰ ਬਾਬਾ ਬੂਲਕੇ ਸੀਐਮ ਸਾਹਿਬ ਦੇਖੋ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿਰਫ ਨੁਕਤਾ ਨੁਕਤਾ ਚੀਨੀ ਤੋਂ ਸਵਾਏ ਹੋਰ ਕੁਝ ਹੈ ਨਹੀਂ ਉਹਨਾਂ ਕੋ ਅਸੀਂ ਤੇ ਕਹਿੰਦੇ ਆ ਵੀ ਕੰਮ ਦੀ ਗੱਲ ਕਰੋ ਹੁਣ ਕਾਦੀਆਂ ਵਿਖੇ ਮਹੱਲਾ ਕਲੀਨਿਕ ਖੋਲ੍ਹ ਕੇ ਦਿੱਤਾ ਹੈ ਆਮ ਲੋਕ ਗਰੀਬ ਲੋਕ ਉੱਥੇ ਆ ਕੇ ਦਵਾਈ ਖਾਂਦੇ ਨੇ ਸੋ ਮੈਂ ਰਹਿ ਨਹੀਂ ਹਾਂ ਸਦਾ ਔਰ ਮੈਨੂੰ ਮਾਣ ਨਹੀਂ ਆ ਵੀ ਇਹ ਜਿਹੜੇ ਆਪਣੇ ਕਹਿ ਸਕਦਾ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ ਚਾਹੇ ਬਿਜਲੀ ਫ੍ਰੀ ਕਰਕੇ ਹੋ ਰਿਹਾ ਚਾਹੇ ਮਹੱਲਾ ਕਲੀਨਿਕ ਕਰਕੇ ਹੋ ਰਿਹਾ ਸਕੂਲ ਆਫ ਐਮਿਨੈਂਸ ਪਾਦਲੇ ਆਮ ਜਨਤਾ ਦਾ ਇਹ ਪਹਿਲੀ ਸਰਕਾਰਾ ਜਿਹਨੇ ਫਾਇਦਾ ਕੀਤਾ ਤੁਹਾਨੂੰ ਮੈਂ ਦੱਸ ਦਿਆਂ ਮੈਨੂੰ ਤੇ ਕਈ ਕਾਲੀ ਕਾਂਗਰਸੀ ਬੀਜੇਪੀ ਵਾਲੇ ਕੰਨ ਜਿਹੇ ਕਹਿ ਜਾਂਦੇ ਨੇ ਯਾਰ ਪਰਵਾਹ ਨਾ ਕਿ ਐਰ ਕੀ ਚਾੜੂ ਫਿਰ ਗਿਆ ਮੈਂ ਹਰ ਕੇ ਪੁੱਛਿਆ ਮੈਂ ਕਿਹੜੀ ਕਲਸੀ ਜਿੰਦਾਬਾਦ ਆਮ ਆਦਮੀ ਪਾਰਟੀ ਗੁਰਮੀਤ ਸਿੰਘ ਬੀਜੇਪੀ ਇੱਥੇ ਜਾਈਦਾ ਮੈਂ ਦੱਸਣਾ ਚਾਹਣਾ ਜੀ ਦੱਸਣਾ ਚਾਹਣਾ ਉਹ ਕਹਿੰਦੇ ਨੇ ਕਹਿੰਦੇ ਯਾਰ ਲੰਮਾ ਸਮਾਂ ਸਰਕਾਰਾਂ ਹੰਡਾਈਆਂ ਆਪਾਂ ਮੁੱਲ ਨਹੀਂ ਗਾ ਪਰ ਇਹ ਪਹਿਲੀ ਸਰਕਾਰ ਹੈ ਜਿੰਨੂੰ ਅਸੀਂ ਵੋਟ ਨਹੀਂ ਪਾਈ ਸਾਡੇ ਵੀ ਬਿੱਲ ਜ਼ੀਰੋ ਆਵੇ ਕਿਤੇ 3-3000 ਬਿੱਲ ਪਰਦੇ ਸਾਂ ਸਾਡੇ ਬਿੱਲ ਜ਼ੀਰੋ ਕਿਉਂ ਨਾ ਵੋਟਾਂ ਪਾਵਾਂਗੇ ਰਵਿਕਰਨ ਕਾਲੋਂ ਜਿਹੇ ਵੀ ਬੀਜੇਪੀ ਦੇ ਉੱਪਰ ਅਨਕਲ ਦਾ ਖਾਲੀ ਦਲ ਦਾ ਵਿਹਲਾ ਤੇ ਮੈਂ ਤੁਹਾਨੂੰ ਦੱਸਣਾ ਦੱਸਣਾ ਚਾਹਨਾ ਹੈ ਰਵਿਕਰਨ ਕਾਲੋਂ ਜਿਹੜੇ ਨੂੰ ਪਤਾ ਲੱਗਾ ਤੁਹਾਡੇ ਮਾਦੀ ਹੁਣ ਐ ਵੀ ਬੀਜੇਪੀ ਚ ਗਏ ਨੇ ਸੋ ਉਹਨਾਂ ਦੀ ਮੰਨ ਦੀ ਗੱਲ ਹੈ ਉਹਨਾਂ ਨੂੰ ਲੱਗਾ ਵੀ ਸ਼ਾਇਦ ਬੀਜੇਪੀ ਜਿਹੜੀ ਆ ਓ ਬਹੁਤ ਵਧੀਆ ਪਾਰਟੀ ਆ ਪਰ ਮੈਨੂੰ ਲੱਗਦਾ ਕਿ ਬੀਜੇਪੀ ਵਾਲੇ ਜਿਹੜੇ ਨੇ ਪੰਡਾਂ ਦੇ ਵਿੱਚ ਜੋ ਰੂਸ ਹੈ ਕਿਸਾਨਾਂ ਦਾ ਫਾਇਦਾ ਫਾਇਦਾ ਅਚਾਰੀ ਕਲਸੀ ਦਾ ਜਦੋਂ ਅਕਾਲੀ ਦਲ ਤੋਂ ਲੀਡ ਕਰ ਰਿਆ ਸੀ ਉਦੋਂ ਬੀਜੇਪੀ ਰਵੀ ਕਨ ਕਾਲੂ ਉਹਨਾਂ ਨਾਲ ਕਨੈਕਸ਼ਨ ਵੀ ਲੜੀ ਤੁਸੀਂ ਸਮਝਦੇ ਹੋ ਕਿ ਬੀਜੇਪੀ ਚ ਜਾਣ ਨਾਲ ਉੱਡੇ ਦੇ ਬੰਨਾਂ ਨਾਲ ਕਿੱਥੋਂ ਫਾਇਦਾ ਕਿਹਨੂੰ ਫਾਇਦਾ ਮਿਲਦਾ ਹੈ ਦੇਖੋ ਜੀ ਉੱਥੇ ਆ ਤੜਾ ਕਿਉਂਕਿ ਜਿਹੜੀ ਉੱਥੋਂ ਦੀ ਸਿਆਸਤ ਰਹੀ ਹੈ ਜਿਹੜੀ ਡਿਪਟੀ ਸੀਐਮ ਦੀ ਉਹ ਪਰਚਿਆਂ ਦੀ ਸਿਆਸਤ ਰਹੀ ਹੈ ਜੀ ਜੇ ਕੋ ਉੱਠਦਾ ਤੇ ਉਹਨੂੰ ਬਿਠਾ ਦਿੱਤਾ ਗਿਆ ਜੀ ਪਰ ਇਹ ਇਤਰਾ ਬੱਜੀਆਂ ਸੀ ਕੋਈ ਕਾਂਗਰਸ ਵਾਲ ਸੀ ਕੋਈ ਕਾਲੀ ਦਲ ਵਾਲ ਸੀ ਪਰ ਹੁਣ ਮੈਨੂੰ ਇਨਾ ਪਤਾ ਹੈ ਮੈਨੂੰ ਸਵੇਰ ਦੇ ਮੈਨੂੰ ਕਈ ਐਸੇ ਪਰਿਵਾਰ ਨੇ ਜਿਹੜੇ ਮੇਰੇ ਤੱਕ ਪਹੁੰਚ ਕੀਤੀ ਔਰ ਮੈਂ ਜਿਨ੍ਹਾਂ ਨੂੰ ਜੁਆਇਨ ਵੀ ਕਰਾ ਰਿਹਾ ਔਰ ਜਿਨ੍ਹਾਂ ਨੂੰ ਮਿਲ ਵੀ ਰਿਹਾ ਵਾਂ ਕਾਰਨ ਕੀ ਹੈ ਕਾਰਨ ਇਹ ਹੈ ਇਹ ਲੋਕ ਚਾਹੁੰਦੇ ਨੇ ਵੀ ਅਸੀਂ ਰਾਮ ਰਾਜ ਚਾਹੀਦਾ ਸਾਨੂੰ ਇਮਾਨਦਾਰੀ ਸਰਕਾਰ ਹੋਵੇ ਇਮਾਨਦਾਰੀ ਨਾਲ ਅਸੀਂ ਜਿਹੜਾ ਅਮਨ ਸ਼ੇਰ ਸਿੰਘ ਦੇਖੋ 45 ਡਿਗਰੀ ਟੈਂਪਰੇਚਰ ਦੇ ਵਿੱਚ ਇੰਨੇ ਹਜ਼ਾਰਾਂ ਲੋਕਾਂ ਦੀ ਗਿਣਤੀ ਦਾ ਰਿਕਾਰਡ ਤੋੜ ਕੱਟ ਜਿਹੜਾ ਇਹ ਬਿਆਨ ਕਰਦਾ ਕਿ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਵੱਡੀ ਲੀਡ ਨਾਲ ਕਿਰਤ ਕਰ ਰਹੀ ਹੈ ਔਰ ਮਾਨ ਸਾਹਿਬ ਵੀ ਅੱਜ ਬਹੁਤ ਖੁਸ਼ ਗਏ ਨੇ ਇੱਥੋਂ ਕਿਉਂਕਿ ਬੜੀ ਅੱਛੀ ਗੈਦਰਿੰਗ ਸੀ ਇੰਨੀ ਗਰਮੀ ਦੇ ਬਾਵਜੂਦ ਵੀ ਇੰਨਾ ਔਰ ਕਈ ਘੰਟੇ ਆਪਦੀ ਲੋਕਾਂ ਨੇ ਵੇਟ ਕਰਕੇ ਮਾਨ ਸਾਹਿਬ ਦੇ ਵਿਚਾਰ ਸੁਨੇ ਆ। ਸੋ ਬਹੁਤ ਹੀ ਵਧੀਆ ਅੱਜ ਲੋਕ ਸਭਾ ਗੁਰਦਾਸਪੁਰ ਨੂੰ ਬਹੁਤ ਵੱਡਾ ਹਲਾਰਾ ਜਿਹੜਾ ਵਾ ਇਲੈਕਸ਼ਨ ਨੂੰ ਮਿਲਿਆ ਮਾਨ ਸਾਹਿਬ ਦੀ ਆਮਦ ਦੇ ਨਾਲ। ਤੁਸੀਂ ਲਿਸਟ ਦਿੱਤੀ ਸੀ ਲਿਸਟ ਸਟੇਜ ਤੋਂ ਵੀ ਅਨਾਉਂਸ ਕੀਤੀ ਮੰਗਾਂ ਦੀ ਹਲਕੇ ਦੀਆਂ ਮੰਗਾਂ ਤੇ ਤੁਹਾਨੂੰ ਉਹਦੇ ਬਾਰੇ ਕੀ ਮਾਨ ਸਾਹਿਬ ਨੇ ਕਿਉਂਕਿ ਇਲੈਕਸ਼ਨ ਕੋਰਡ ਲੱਗਾ ਹੋਇਆ ਵਾ ਉਹ ਕੁਝ ਅਨਾਉਂਸ ਨਹੀਂ ਕਰ ਸਕਦੇ। ਸਾਰੀਆਂ ਮੰਗਾਂ ਜਿਹੜੀਆਂ ਨੇ ਅਸੀਂ ਲਿਖਤੀ ਰੂਪ ਚ ਵੀ ਮਾਨ ਸਾਹਿਬ ਨੂੰ ਦਿੱਤੀਆਂ ਨੇ ਇੱਕ ਇੱਕ ਕਰਕੇ ਉਹਨਾਂ ਮੰਗਾਂ ਤੇ ਗੌਰ ਹੋ ਕੇ ਉਹ ਮੰਗਾਂ ਜਿਹੜੀਆਂ ਨੇ ਪੂਰੀਆਂ ਹੋਣ ਰਵੀਕਰਨ ਤਾਲੂ ਕਹਿੰਦੇ ਇੱਕ ਜੋ ਕੀ ਅਕਾਲੀ ਦਲ ਚੋਂ ਕੱਢਿਆ ਜਾਣਾ ਬੀਜੇਪੀ ਜੁਆਇਨ ਕਰ ਜਾਣਾ ਕੋਈ ਪਹਿਲੀ ਗੱਲ ਤੇ ਮੈਨੂੰ ਇੱਕ ਗੱਲ ਦਾ ਦੁੱਖ ਆ ਮਲਾਲ ਵੀ ਆ ਕਿ ਜਿਹੜੇ ਟਕਸਾਲੀ ਪਰਿਵਾਰ ਸੀ ਦੇਖੋ ਤਿੰਨ ਕਿੰਨੇ ਮੇਨ ਲੀਡਰ ਹੁੰਦੇ ਰਹੇ ਆ ਸੇਠਾ ਸਾਹਿਬ ਕਾਲੋਂ ਸਾਹਿਬ ਤੇ ਲਗਾ ਸਾਹਿਬ ਤਿੰਨੇ ਹੀ ਲੀਡਰ ਜਿਹੜੇ ਆ ਉਹਨਾਂ ਦੇ ਪਰਿਵਾਰ ਅਕਾਲੀ ਦਲ ਚੋਂ ਮੰਨਫੀ ਹੋ ਗਏ ਔਰ ਅਕਾਲੀ ਦਲ ਜਿਹੜਾ ਵਾ ਜ਼ਿਲ੍ਹਾ ਗੁਰਦਾਸਪੁਰ ਚ ਔਰ ਸਮੁੱਚੇ ਪੰਜਾਬ ਚ ਖਤਮ ਹੋਣ ਦੀ ਤਸਵੀਰ ਤੇ ਚਲਾ ਗਿਆ ਔਰ ਰਵੀਕਰਨ ਕਾਲੋਂ ਜੀ ਬੀਜੇਪੀ ਚ ਗਏ ਆ ਉਹਨਾਂ ਦਾ ਆਪਣਾ ਇਹ ਫੈਸਲਾ ਵਾ ਉਹਨਾਂ ਨੂੰ ਮੁਬਾਰਕ ਹੈ ਪਰ ਬੀਜੇਪੀ ਦਾ ਜਿਹੜਾ ਹੂਨ ਦਾ ਉਹ ਸਾਡੇ ਪਠਾਨਕੋਟ ਜ਼ਿਲ੍ਹੇ ਚ ਤਾਂ ਹੋ ਸਕਦੀ ਹੈ ਪਰ ਜ਼ਿਲ੍ਹਾ ਗਰਦਾਸਪੁਰ ਚ ਘੱਟ ਲੱਗਦਾ ਇਹਦਾ ਫਾਇਦਾ ਸ਼ਾਇਦ ਆਮ ਆਦਮੀ ਪਾਰਟੀ ਨੂੰ ਹਾਂ ਕਿਉਂਕਿ ਸਾਡਾ ਜਿਹੜਾ ਮੁਕਾਬਲਾ ਵਾ ਬਹੁਤ ਸਾਰਾ ਅਕਾਲੀ ਦਲ ਦਾ ਵੋਟ ਬੈਗ ਮੈਂ ਸਟੇਜ ਤੋਂ ਵੀ ਅਨਾਉਂਸ ਕੀਤਾ ਕਿ ਡੇਰਾ ਬਾਬਾ ਨਾਨਕਾ ਲੱਕੇਵਾਲੇ ਜਿਹੜੇ ਅਕਾਲੀ ਆ ਉਹਨਾਂ ਹੁਣ ਭਾਜਪਾ ਤੇ ਜਾਣਾ ਨਹੀਂਗਾ ਉਹਨਾਂ ਕੋ ਹੁਣ ਆਪਸ਼ਨ ਉਹਨਾਂ ਦਾ ਖਸਮ ਹੀ ਕੋਈ ਨਹੀਂ ਰਹਿ ਗਿਆ ਸੋ ਇਸ ਕਰਕੇ ਹੁਣ ਆਪਸ਼ਨ ਹੀ ਇਹ ਬਚਦੀ ਹੈ ਨੈਚੁਰਲ ਆਪਸ਼ਨ ਜਿਹੜੀ ਆਮ ਆਦਮੀ ਪਾਰਟੀ ਬਣਦੀ ਹੈ ਔਰ ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਗਿਣਤੀ 'ਚ ਅਕਾਲੀ ਧੜੇ ਜਿਹੜੇ ਆ ਚੇਅਰਮੈਨ ਬਲਾਕ ਸੰਵਤੀ ਮੈਂਬਰਸ ਪਹੁੰਚੇ ਅਸੀਂ ਵੱਡੀ